ਬਹਿ ਜਾ ਤੂੰ ਓਏ, ਬਹਿ ਜਾ, ਆਰਾਮ ਨਾਲ ਗੱਲ ਕਰ। ਐਵੇਂ 10 ਪੜ੍ਹਿਆ ਮੇਰੇ ਨਾਲ ਗੱਲ ਨਾ ਕਰੋ, ਜੇ ਪੜ੍ਹੇ ਲਿਖਿਆਂ ਵਾਲੀ ਗੱਲ ਕਰੋ। ਇਹ ਬਿਆਨ ਪਤਾ ਕਿਹਦੇ ਆ?
ਇੱਥੋਂ 10 ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਸਾਫ਼ ਗੱਲ ਕਰੋ, ਜੋ ਗੱਲ। ਨਹੀਂ, ਨਹੀਂ, ਨਾ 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 ਨਾ, ਨਾ, ਬਿਲਕੁਲ ਠੀਕ ਹੈ। ਤੁਸੀਂ ਬਹਿ ਜਾ ਆਰਾਮ ਨਾਲ, ਥੱਲੇ ਬਹਿ ਜਾ, ਬਹਿ ਜਾ ਆਰਾਮ ਨਾਲ। ਹੱਦ ਕਰਤੀ ਯਾਰ।
ਚਰਨਜੀਤ ਸਿੰਘ ਚੰਨੀ ਦੇ। ਚਰਨਜੀਤ ਸਿੰਘ ਚੰਨੀ ਸਾਬਕੇ ਮੁੱਖ ਮੰਤਰੀ ਦੀ ਗੱਲ ਨਹੀਂ ਮੈਂ ਕਰ ਰਿਹਾ, ਮੈਂ ਕਰ ਰਿਹਾ ਜਿਹੜਾ ਝਾੜੂ ਵਾਲਿਆਂ ਦਾ ਐਮਐਲਏ ਜਿੱਤਿਆ ਹੋਇਆ। ਹੁਣ ਉਹ ਵਿਅਕਤੀ ਦੇ ਪਹੁੰਚਿਆ ਕਿਸੇ ਧਰਨੇ ਦੇ ਵਿੱਚ, ਉਹ ਧਰਨੇ ਦੇ ਵਿੱਚ ਜਦੋਂ ਉਹਨੂੰ ਕੋਈ ਸਵਾਲ ਕਰਦਾ, ਉਹਨੂੰ ਕਹਿੰਦਾ ਬਹਿ ਜਾ ਓਏ, ਬਹਿ ਜਾ, ਆਰਾਮ ਨਾਲ ਗੱਲ ਕਰ। 10 ਪੜ੍ਹਿਆ ਮੇਰੇ ਨਾਲ ਗੱਲ ਨਾ ਕਰੇ। ਐਵੇਂ 10 ਪੜ੍ਹ ਕੇ ਮੈਂ ਨਹੀਂ ਚਾਹੁੰਦਾ ਮੈਥੋਂ ਕੋਈ ਸਵਾਲ ਕਰੇ। ਓਏ ਸੁਣ ਐਮਐਲਏ, ਝਾਤੀ ਮਾਰ ਤੂੰ ਇੱਧਰ, ਤੂੰ ਕੌਣ ਹੁੰਨਾ? ਇਹ ਸਾਡੇ ਦੇਸ਼ ਦੇ ਵਿੱਚ ਸਾਨੂੰ ਹੱਕ ਪਤਾ ਕਿਹਨੇ ਦਿੱਤਾ? ਬਾਬਾ ਸਾਹਿਬ ਅੰਬੇਦਕਰ ਜੀ ਨੇ। ਇੱਥੇ ਭਿਖਾਰੀ ਨੂੰ ਮਾਰਦੇ ਜਾਨੋਂ ਤਾਂ ਵੀ ਤੇਰੇ ਤੇ 302 ਲੱਗੂਗੀ। ਜੇ ਤੂੰ ਕਿਸੇ ਰਾਜੇ ਨੂੰ ਮਾਰ ਦੇਂਗਾ ਤਾਂ ਵੀ 302 ਲੱਗੂਗੀ। ਜੇ ਕਿਸੇ ਬੀਏ ਪੜ੍ਹੇ ਵਾਲੇ ਨੂੰ ਮਾਰ ਦੇਂਗਾ ਤਾਂ ਵੀ 302 ਲੱਗੂਗੀ। ਜੇਕਰ ਕਿਸੇ ਅਨਪੜ੍ਹ ਬੰਦੇ ਨੂੰ ਮਾਰ ਦੇਂਗਾ ਤਾਂ ਵੀ 302 ਲੱਗੂਗੀ। ਅੱਜ ਤੂੰ ਵੱਡਾ ਪੜ੍ਹਿਆ ਲਿਖਿਆ ਬਣਿਆ ਫਿਰਦਾ, ਇੱਧਰ ਝਾਤੀ ਮਾਰ ਮੇਰੇ ਵੱਲ। ਜਾਂ ਤਾਂ ਉਹਦੇ ਮੂੰਹ ਉੱਤੋਂ ਦੀ ਹੱਥ ਫੇਰ ਲੈ, ਤੇਰਾ ਭਗਵੰਤ ਮਾਨ ਮੂੰਹ ਉੱਤੋਂ ਦੀ ਹੱਥ ਫੇਰ ਲਵੇ। ਅਖੇ ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਜਿਹੜਾ ਤੇਰਾ ਯਾਰ ਮਿੱਤਰ ਤੇਰਾ, ਜਿਹਦੇ ਸਿਰ ਤੇ ਤੂੰ ਟਿਕਟ ਜਿੱਤੀ ਆ, ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ, ਉਹ ਵਿਅਕਤੀ ਬੱਚਿਆਂ ਨੂੰ ਜੱਫੀਆਂ ਪਾਉਂਦਾ ਰਿਹਾ ਤਾਂ ਕਿ ਉਹਦਾ ਮਾਂ-ਬਾਪ ਉਹਦੇ ਵੱਲ ਹੋ ਜਾਵੇ। ਤੇ ਜਿਹੜੇ ਲੋਕ ਨਹੀਂ ਪੜ੍ਹੇ ਲਿਖੇ ਸੀ, ਜ਼ਿਆਦਾਤਰ ਵੋਟ ਪਾਉਣ ਉਹ ਜਾਂਦੇ ਆ। ਜਿਹੜੇ ਪੜ੍ਹੇ ਲਿਖੇ ਆ ਉਹ ਛੇਤੀ ਕਿਤੇ ਘਰਾਂ ਚੋਂ ਵੋਟ ਪਾਉਣ ਨਹੀਂ ਜਾਂਦੇ। ਕਈ ਲੋਕ ਮੇਰੇ ਨਾਲ 10 ਪੜ੍ਹਿਆ ਗੱਲ ਨਾ ਕਰੇ। ਅੱਛਾ, ਤੇਰੇ ਨਾਲ ਫਿਰ ਵਕੀਲ ਕਰੀਏ ਗੱਲ ਕਰਨ ਵਾਸਤੇ? ਜਵਾਬ ਦੇ ਖਾਂ ਮੈਨੂੰ। ਹੈ ਨਵੀਂ ਬਣੀ ਲਾਰਨੀ ਨੀ, ਮੇਰੇ ਸੰਦਾਂ ਵੱਲ ਵੇਖ। ਐਡਾ ਹੰਕਾਰ ਤੈਨੂੰ ਕਾਹਦਾ ਚੜਿਆ? ਦੇ ਅਸਤੀਫਾ। ਜੇ ਐਮਐਲਏ ਰਹੇਗਾ, ਅਸੀਂ ਤਾਂ ਉਹ ਬੰਦੇ ਤੇਰੇ ਕੋਲ ਸਵਾਲ ਪੁਛਾਵਾਂਗੇ ਜਿਹਨੂੰ ਊੜਾ ਐੜਾ ਨਾ ਆਉਂਦਾ ਆ। ਕੌਣ ਆ ਤੂੰ? ਤੂੰ ਇੱਕ 5 ਸਾਲਾਂ ਦਾ ਠੇਕੇਦਾਰ ਆ ਸਾਡਾ। ਜਿਵੇਂ ਗੋਲਾ ਨਹੀਂ ਹੁੰਦਾ ਬਾਗ ਚ ਬਹਾਇਆ ਮਾਲੀ, ਆ ਮਾਲੀ, ਮਾਲੀ ਦੇ ਨੂੰ ਪੁੱਛਣਾ ਨਾ ਫਰਜ਼ ਹੁੰਦਾ ਕਿ ਬਾਗ ਦੇ ਵਿੱਚ ਕਿਤੇ ਚੋਰੀ ਤਾਂ ਨਹੀਂ ਹੋਈ ਏ, ਤੇ ਤੂੰ ਸਾਨੂੰ ਸਵਾਲ ਕਰਦਾ। ਬਾਗ ਸਾਡਾ, ਧਰਤੀ ਸਾਡੀ। ਤੂੰ ਇੱਕ 5 ਸਾਲਾਂ ਦਾ ਠੇਕੇਦਾਰ ਹੋਵੇਂ ਤੇ ਠੇਕੇਦਾਰ ਸਾਨੂੰ ਕਹਿ ਰਿਹਾ ਮੈਨੂੰ ਸਵਾਲ ਨਾ ਪੁੱਛੋ। ਅਸਤੀਫਾ ਦੇ, ਦੇ ਅਸਤੀਫਾ। ਤੈਨੂੰ ਕਿਹਨੇ ਕਿਹਾ ਐਮਐਲਏ ਬਣਨ ਵਾਸਤੇ? ਤੇਰੇ ਵਰਗੇ ਜਿਹੜੇ, ਤੂੰ ਤਾਂ 10 ਵਾਲਿਆਂ ਦੀ ਗੱਲ ਕਰਦਾ, ਜਿਨ੍ਹਾਂ ਨੇ ਕਦੇ ਊੜਾ ਐੜਾ ਨਹੀਂ ਨਾ ਪੜ੍ਹਿਆ ਹੁੰਦਾ, ਉਹਨਾਂ ਦੀਆਂ ਮਿੰਨਤਾਂ ਕਰਦੇ, ਬੀਬੀ ਜੀ ਬੇਨਤੀ ਆ, ਬੇਨਤੀ ਆ। ਉਦੋਂ ਤਰਲੇ ਕਿਉਂ ਪਾਉਂਦੇ ਆ?
ਤਰਨ ਤਾਰਨ ਦੇ ਵਿੱਚ ਜਿਮਨੀ ਚੋਣ ਹੋਈ ਹੈ, ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਮਨੀ ਚੋਣ ਹੋ ਸਕਦੀ ਆ। ਕੀ ਉੱਥੋਂ ਤੁਸੀਂ ਇਹ ਗੱਲ ਕਹਿੰਦੇ ਆ ਝਾੜੂ ਵਾਲੇ ਜਾਂ ਤਾਂ ਇਹ ਐਮਐਲਏ ਤੋਂ ਮਾਫੀ ਮੰਗਵਾ ਦੇਣ, ਚੰਗੀ ਗੱਲ ਆ, ਤੇ ਨਹੀਂ ਜਿਹੜੇ ਪੰਜਾਬ ਦੇ ਵਿੱਚ ਨਹੀਂ ਪੜ੍ਹੇ ਲਿਖੇ ਲੋਕ, ਜ਼ਿਆਦਾਤਰ ਗਰੀਬ ਤਬਕਾ, ਇਹਨਾਂ ਦਾ ਬਾਈਕਾਟ ਕਰੋ, ਇਹਨਾਂ ਨੂੰ ਵੋਟ ਨਾ ਪਾਓ ਜੀ, ਇਹਨਾਂ ਨੂੰ ਵੋਟ ਨਾ ਪਾਓ ਜੇ। ਤੁਹਾਨੂੰ ਮਿਹਣਾ ਮਾਰ ਕੇ ਗਿਆ, ਪੜ੍ਹਿਆ ਲਿਖਿਆ ਸਮਝਦਾ ਆਪਦੇ ਆਪ ਨੂੰ। ਤੁਹਾਡੀ ਸਭ ਤੋਂ ਜ਼ਿਆਦਾ ਪੜ੍ਹੀ ਲਿਖੀ ਬੀਬਾ ਕੌਣ ਹੈ ਇਸ ਟਾਈਮ? ਭਗਵੰਤ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ। ਮੈਂ ਤਾਂ ਉਹਨੂੰ ਕਿਹਾ, ਬੀਬਾ ਤੇਰੀ ਪੜ੍ਹਾਈ ਕਿਸ ਕੰਮ ਦੀ ਨਹੀਂ ਗੀ। ਇੱਥੇ ਇਨਸਾਨੀਅਤ, ਜਿਹੜਾ ਲੀਡਰ ਹੁੰਦਾ ਉਹਦੇ ਵਾਸਤੇ ਪੜ੍ਹਾਈ ਮਾਇਨੇ ਨਹੀਂ ਹੁੰਦੀ, ਉਹਦੇ ਵਾਸਤੇ ਇਨਸਾਨੀਅਤ ਮਾਇਨੇ ਹੁੰਦੀ ਆ, ਉਹਦੇ ਵਾਸਤੇ ਲੋਕ ਮਾਇਨੇ ਹੁੰਦੇ ਆ। ਤੇਰੇ 'ਚ ਹੰਕਾਰ ਕਾਹਦਾ? 10 ਪੜ੍ਹਿਆ ਗੱਲ ਨਾ ਕਰੋ ਜੇ। ਕਿਉਂ? ਤੇਰੇ ਨਾਲ ਗੱਲ ਕਰਨ ਵਾਸਤੇ ਪਹਿਲਾਂ PhD ਨਾ ਕਰਾ ਲਿਆਈਏ। ਤੂੰ ਆ ਮੇਰਾ ਵੀਰਾ 27 ਆਉਂਦੀ ਤੇ ਆਪਦਾ ਜੁੱਲੀ ਬਿਸਤਰਾ ਬੰਨ੍ਹ ਛੱਡ, ਇਹ ਲੋਕ ਕਹਿਣਗੇ ਉੱਥੋਂ ਦੇ। ਵੇਖ ਹੰਕਾਰ ਕਿੱਡਾ ਤੇਰੇ ਵਿੱਚ ਯਾਰ। 10 ਪੜ੍ਹਿਆ ਗੱਲ ਨਾ ਕਰੋ, ਮੈਂ ਨਹੀਂ ਚਾਹੁੰਦਾ ਮੇਰੇ 10 ਪੜ੍ਹਿਆ ਸਵਾਲ ਪੁੱਛੇ। ਮੈਂ ਗੱਲ ਕਰਾਂ ਭਰਾ, BA ਕੀਤੇ, BA ਮੇਰੀ ਪੋਲੀਟੀਕਲ ਸਾਇੰਸ ਚ ਕੀਤੀ ਆ। ਕਈ ਵਾਰ ਪੜ੍ਹੇ ਲਿਖਿਆਂ ਨੂੰ ਉਹ ਗੱਲ ਨਹੀਂ ਆਉਂਦੀ ਜਿਹੜੇ ਨਾ ਪੜ੍ਹੇ ਲਿਖਿਆਂ ਨੂੰ ਆਉਂਦੀ ਆ। ਤੂੰ ਲੋਕਾਂ ਦਾ ਅੱਜ ਮਜ਼ਾਕ ਉਡਾ ਰਿਹਾ। ਜਿਹੜੇ ਨਹੀਂ ਪੜ੍ਹੇ ਲਿਖੇ ਪਹਿਲਾਂ ਜਾ ਕੇ ਪੁੱਛ। ਤੂੰ ਤਾਂ ਮਾਈਕ ਫੜਿਆ, ਜਿੰਨੇ ਧਰਨੇ ਦੇ ਵਿੱਚ ਵਿਰਾਜਮਾਨ ਹੋਇਆ ਸਾਰਿਆਂ ਦਾ ਧੰਨਵਾਦ, ਬਹਿ ਜਾ ਆਰਾਮ ਨਾਲ ਗੱਲ ਕਰ। ਤੂੰ ਤਾਂ ਇਹ ਕਹਿ ਕੇ ਪਰੇ ਹੋ ਗਿਆ। ਤੈਨੂੰ ਪਤਾ ਜਿਹਦੇ ਘਰ ਜਿਹੜਾ ਨਹੀਂ ਪੜ੍ਹਿਆ ਲਿਖਿਆ, ਜਿਹਨੇ 10 ਪੜ੍ਹੀਆਂ, ਉਹਦੇ ਘਰੇ ਕੀ ਮਜਬੂਰੀ ਹੋ ਗਈ? ਇੱਧਰ ਸੁਣ, ਝਾਤੀ ਮਾਰ ਇੱਧਰ। ਤੈਨੂੰ ਜਨਾਵਾ ਕਹਿੰਦਾ, ਤੈਨੂੰ ਰੱਜ ਕੇ ਰਵਾਵਾਂ ਕਿਤੇ ਟੱਕਰੇ ਜੇ ਕੱਲਾ। ਜਿਹੜੇ ਅੱਜ 10 ਪੜ੍ਹ ਕੇ ਹਟੇ ਫਿਰਦੇ ਆ, ਕਿਸੇ ਦਾ ਪਿਓ ਦੁਨੀਆ 'ਚ ਨਹੀਂ ਰਿਹਾ। ਮੈਂ ਬੰਦਿਆਂ ਦੀ ਗੱਲ ਦੱਸਣ ਲੱਗਾ, ਹੁਣ ਝਾਤੀ ਮਾਰੀਂ ਇੱਧਰ ਚਰਨਜੀਤ ਸਿੰਘ ਚੰਨੀ। ਕਿਸੇ ਦਾ ਜਿਹੜਾ ਪਿਓ ਨਹੀਂ ਰਿਹਾ, ਉਹਨੂੰ ਮਜਬੂਰੀ ਬਣ ਗਈ। ਕਿਸੇ ਦੇ ਘਰੇ ਦੋ ਡੰਗ ਦੀ ਰੋਟੀ ਨਹੀਂ ਪੱਕਦੀ ਸੀ, ਉਹਨੂੰ ਮਜਬੂਰੀ ਬਣ ਗਈ ਪੜ੍ਹਾਈ ਛੱਡਣ ਦੀ। ਜਿਨ੍ਹਾਂ ਨੂੰ 10 ਪੜ੍ਹੇ ਵਾਲਿਆਂ ਦਾ ਮਜ਼ਾਕ ਉਡਾਈ ਜਾਂਦਾ, ਕਦੇ ਉਹਨਾਂ ਦੇ ਘਰਾਂ ਦੇ ਵਿੱਚ ਗਿਆ? ਕਿਸੇ ਦੇ ਘਰੇ ਕਿਸੇ ਦੇ ਬਾਪੂ ਦੇ ਪੈਰ ਤੇ ਸੱਟ ਵੱਜ ਗਈ, ਕੋਈ ਦਿਹਾੜੀਦਾਰ ਆ, ਉਹ ਪੈਰ ਤੋਂ ਡਿੱਗ ਪਿਆ। ਵੀਰੇ ਅਸੀਂ ਮਜ਼ਦੂਰਾਂ ਘਰਾਂ ਚ ਹੁੰਦੇ ਆ, ਸਾਨੂੰ ਪਤਾ। ਇੱਧਰ ਝਾਤੀ ਮਾਰ, ਉਹਨਾਂ ਬੰਦਿਆਂ ਦੇ ਘਰੇ ਜਾ ਕੇ ਤੂੰ ਕਦੇ ਰੋਟੀ ਪੁੱਛਿਆ ਪੱਕਦੀ ਕਿ ਨਹੀਂ ਪੱਕਦੀ? 10 ਪੜ੍ਹਿਆ ਮੇਰੇ ਨਾਲ ਗੱਲ ਨਾ ਕਰੇ। ਕੋਈ ਨਹੀਂ, ਤੇਰੇ ਵਾਸਤੇ ਅਸੀਂ ਕੋਈ ਹਾਈ ਕੋਰਟ ਦਾ ਵਕੀਲ ਕਰਦੇ ਵੀ ਸਾਡੀ ਵੱਲੋਂ ਗੱਲ ਇਹਦੇ ਨਾਲ ਤੁਸੀਂ ਕਰਿਆ ਕਰੋ। ਜੇ ਲੋਕ ਇੰਨੇ ਸਿਆਣੇ ਹੋਣ, ਇਹਨਾਂ ਵਰਗਿਆਂ ਨੂੰ ਵੋਟ ਦੀ ਥਾਂ ਤੇ ਇਹਨਾਂ ਨੂੰ ਕਹੋ ਚਲੋ ਬਾਹਰ ਦਾ ਦਰਵਾਜ਼ਾ ਪਿਆ, ਵੋਟ ਮੰਗਣ ਆਈਂ ਇੱਥੋਂ। ਕਿੱਡਾ ਤੁਹਾਡੇ ਨਾਲ ਉਹ ਕਰਦਾ, ਕਿੱਡੀ ਬਦਤਮੀਜ਼ੀ ਨਾਲ ਗੱਲ ਕੀਤੀ ਹੈ ਬੰਦੇ ਨੇ। ਵੀਰ ਮੇਰਿਆ, ਜਿਹੜੀ ਵੋਟ ਆ 18 ਸਾਲ ਤੋਂ ਜਿਹੜਾ ਵਿਅਕਤੀ ਪਾਰ ਹੋ ਜਾਂਦਾ, 18 ਸਾਲ ਤੋਂ ਬਾਅਦ ਉਹਦੀ ਵੋਟ ਬਣ ਜਾਂਦੀ ਆ। ਸਾਡਾ ਹੱਕ ਆ ਇੱਥੇ, ਤੇਰਾ ਹੱਕ ਕੀ ਆ? ਤੇਰਾ ਹੱਕ ਕੀ? ਤੂੰ ਹੱਕ ਦੱਸ ਪਹਿਲਾਂ। ਤੂੰ ਅੰਗਰੇਜ਼ਾਂ ਚੋਂ ਆਇਆ?
ਤੂੰ ਰਾਜਿਆਂ ਦੇ ਸਮੇਂ 'ਚ ਫਿਰਦਾ ਕਿ ਅੰਗਰੇਜ਼ਾਂ ਦੇ ਸਮੇਂ 'ਚ ਫਿਰਦਾ ਕਿ ਮਨੂਵਾਦੀਆਂ ਦੇ ਸਮੇਂ ਫਿਰ ਕਿਹਦੇ ਸਮੇਂ 'ਚ ਫਿਰਦਾ ਤੂੰ? ਜਵਾਬ ਦੇ ਇਸ ਗੱਲ ਦਾ। ਸਾਡੇ ਹੈ ਐਵੇਂ ਸਾਡੇ ਨਾਲ ਜਾਵੇਂ ਕਿਸੇ ਹੋਰ ਨਾਲ, ਬੱਲੇ ਉਹ ਚਲਾਕ ਸੱਜਣਾ। ਜਿਹੜੇ ਤੇਰੇ ਕਈ ਮੰਤਰੀ ਬਣਾਏ, ਉਹ ਕਿੰਨੇ ਕੁ ਪੜ੍ਹੇ ਲਿਖੇ ਆ? ਦੇ ਜਵਾਬ, ਕਿੰਨੇ ਕੁ ਪੜ੍ਹੇ ਲਿਖੇ ਹੋ? ਤੇਰੇ ਨਾਲ ਗੱਲ ਨਾ ਕਰੋ। ਜਿਹੜਾ ਵਿਅਕਤੀ ਆਪਦੇ ਮਾਲਕਾਂ ਤੇ ਇੰਨਾ ਰੋਅਬ ਮਾਰ ਸਕਦਾ, ਤੇਰੇ ਮਾਲਕ ਆਏ ਜਿਹੜੇ ਨਾ ਪੜ੍ਹੇ ਲਿਖੇ ਵੀ ਤੇਰੇ ਮਾਲਕ ਆ। ਜਿਹੜੇ ਵਿਅਕਤੀ ਨੇ ਤੇਰੇ ਹਲਕੇ 'ਚ ਤੈਨੂੰ ਵੋਟ ਨਹੀਂ ਪਾਈ, ਉਹ ਤੇਰੇ ਮਾਲਕ ਆ। ਤੂੰ ਇੱਕ ਜਿਵੇਂ ਬਾਗ ਦੇ ਵਿੱਚ ਮਾਲੀ ਲੱਗਿਆ ਹੁੰਦਾ, ਤੂੰ ਇੱਕ ਮਾਲੀ ਆ। ਤੇ ਮਾਲੀ ਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਇਹ ਜਿਹੜੇ, ਜਾਂ ਤੇ ਇੱਕ ਕੰਮ ਕਰ, ਜਿਹੜੇ ਬੀਏ ਕਰੀ ਬੈਠੇ ਆ, ਜਿਹੜੇ ਐਮਏ ਕਰੀ ਬੈਠੇ ਆ ਤੇਰੇ ਹਲਕੇ 'ਚ, ਜਾਂ ਤਾਂ ਉਹਨਾਂ ਤੋਂ ਤਨਖਾਹ ਲੈ। ਜਿਹੜੇ ਤੇਰੇ ਹਲਕੇ ਦੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਦੇ ਆ, ਉਹ ਜਿਹੜਾ ਜੰਮਦਾ ਧਰਤੀ ਤੇ ਇੱਕ ਦਿਨ ਦਾ ਬੱਚਾ, ਤੈਨੂੰ ਉਹ ਵੀ ਪੈਸੇ ਦਿੰਦਾ, ਤੇਰੀ ਤਨਖਾਹ ਦਿੰਦਾ ਤੈਨੂੰ। ਹੈਂ, ਸਾਡੇ ਪੈਸੇ ਤੇ ਪਲਣ ਵਾਲਾ ਤੂੰ ਸਾਨੂੰ ਗੱਲਾਂ ਕਰੇ। ਤੂੰ ਕੌਣ ਹੁੰਨਾ? ਕੌਣ ਆ ਤੂੰ? ਤੂੰ ਕੁਛ ਨਹੀਂ, ਤੂੰ 5 ਸਾਲਾਂ ਦਾ ਗੋਲਾ ਇੱਕ ਲੋਕਾਂ ਦਾ। ਮੈਂ ਮਲੋਟ ਤੋਂ ਐਮਐਲਏ ਬਣ ਗਿਆ ਤੇ ਮੈਂ 5 ਸਾਲਾਂ ਦਾ ਮਲੋਟ ਦੇ ਵਿੱਚ ਲੋਕਾਂ ਦਾ ਗੋਲਾ। ਤਾਂ ਜਿਹੜਾ ਗੋਲਾ ਹੁੰਦਾ ਉਹ ਮਾਲਕਾਂ ਨੂੰ ਅੱਖਾਂ ਨਹੀਂ ਵਿਖਾਉਂਦਾ। ਤੇ ਤੂੰ ਕੌਣ ਆ? ਕੌਣ ਆ? ਕੀ ਆ ਤੂੰ? ਤੂੰ ਮਿੰਨਤਾਂ ਕਰੇਂਗਾ 2027 ਦੇ ਵਿੱਚ, ਹਾਏ ਬੀਬੀ ਮੈਨੂੰ ਮਾਫ ਕਰ ਦੇ, ਹਾਏ। ਓਨੇ ਬੁੜੀਆਂ ਵੈਣ ਨਹੀਂ ਪਾਉਂਦੀਆਂ ਜਿੰਨਾ ਤੂੰ ਵੋਟਾਂ ਵਾਸਤੇ ਵੈਣ ਪਾਏਂਗਾ। ਕੀ ਗੱਲ ਆ ਵੱਡੇ ਬਈ? ਕੀ ਭੁੱਲ ਕੀ ਗਿਆ? ਹੰਕਾਰ ਕਾਹਦਾ? ਕਿਸ ਗੱਲ ਦਾ ਹੰਕਾਰ ਆ ਤੈਨੂੰ? ਜਿਹੜਾ ਬੱਚਾ ਜਨਮ ਲੈਂਦਾ, ਉਹ ਹਸਪੀਟਲ ਦੇ ਵਿੱਚ ਜਨਮ ਲੈਂਦਾ, ਉਹਦੇ ਖੁਸ਼ੀ ਦੇ ਵਿੱਚ ਲੱਡੂ ਵੰਡੇ ਜਾਂਦੇ, ਉਹ ਲੱਡੂਆਂ ਦੇ ਵਿੱਚੋਂ ਟੈਕਸ ਆਉਂਦਾ, ਤੈਨੂੰ ਤਨਖਾਹ ਆਉਂਦੀ ਆ। ਤੂੰ ਉਸ ਬੱਚੇ ਨੂੰ ਕਹਿ ਸਕਦਾ? ਤੂੰ ਨਹੀਂ ਕਹਿ ਸਕਦਾ। ਨਹੀਂ, ਤੂੰ ਕੁਝ ਨਹੀਂ ਕਹਿ ਸਕਦਾ। ਤੂੰ ਚੁੱਪ ਰਹਿਣਾ ਕੱਲਾ। ਤੈਨੂੰ ਲੋਕ ਸਵਾਲ ਕਰਨਗੇ, ਤੂੰ ਕੱਲਾ ਜਵਾਬ ਦੇਣਾ। ਲੋਕਾਂ ਦੀ ਪਾਵਰ ਹੈ ਇਹ। ਇਹ ਪਾਵਰ ਸਾਨੂੰ ਬਾਬਾ ਸਾਹਿਬ ਅੰਬੇਦਕਰ ਨੇ ਦਿੱਤੀ ਆ, ਸਾਡੇ ਉਸ ਮਹਾਨ ਪੁਰਖ ਨੇ ਦਿੱਤੀ ਆ ਇਹ ਪਾਵਰ। ਤੂੰ ਕੌਣ ਹੁੰਨਾ ਸਾਡਾ ਹੱਕ ਖੋਹਣ ਵਾਲਾ? ਤੂੰ ਕੌਣ ਹੈ ਗੱਲ ਕਹਿਣ ਵਾਲਾ ਕਿ ਮੈਨੂੰ ਕੋਈ ਸਵਾਲ ਨਾ ਕਰੇ? ਇਹ ਸਵਾਲ ਸਾਡੇ ਬਾਬਾ ਸਾਹਿਬ ਅੰਬੇਦਕਰ ਨੇ ਦਿੱਤਾ। ਹੁਣ ਇਹ ਨਾ ਕਹੀਂ ਮੈਂ ਵੀ ਬਾਬਾ ਸਾਹਿਬ ਦਾ ਬੰਦਾ। ਨਾ, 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 ਨਾ। ਉਹਨਾਂ ਸੋਚ ਤਾਂ ਚੱਲਣ ਦੀ ਗੱਲ ਕਰੀਂ। ਮੈਂ ਭਗਵੰਤ ਮਾਨ ਜੀ ਨੂੰ ਕਹਿਣਾ, ਜਿਹੜਾ ਵਿਅਕਤੀ, ਜਿਹੜਾ ਮਾਲਕ ਬੜੇ ਆਰਾਮ ਨਾਲ ਸੌਂ ਜੇ, ਉਸ ਕੰਪਨੀ ਕਦੇ ਕਾਮਯਾਬ ਨਹੀਂ ਹੋ ਸਕਦੀ। ਤੇਰੀ ਕੰਪਨੀ ਫੇਲ ਹੋਣੀ ਹੈ 2027 ਦੇ ਵਿੱਚ। ਇਹ ਕੰਪਨੀ ਜਿਹੜੀ ਝਾੜੂ ਕੰਪਨੀ ਆਈ ਸੀ, ਇਹ ਝਾੜੂ ਕੰਪਨੀ ਦੇ ਜਿਹੜੇ ਆ ਬੰਦੇ ਚੁਣੇ ਹੋਏ ਲੋਕਾਂ ਨੇ, ਇਹ ਲੋਕਾਂ ਦੇ ਗਲ ਪੈਂਦੇ ਆ, ਚਾਹੇ ਤੇਰੀ ਬਲਜੀਤ ਕੌਰ ਹੋਵੇ, ਚਾਹੇ ਆਹ ਜਿਹੜਾ ਚਰਨਜੀਤ ਚੰਨੀ ਇਹ ਹੋਵੇ। ਫੇਰ ਤੈਨੂੰ ਦੱਸ ਦੇਵਾਂ, ਜਿਹੜਾ ਬਜ਼ੁਰਗ ਨਹੀਂ ਪੜ੍ਹਿਆ ਲਿਖਿਆ, ਉਹਦਾ ਕਫਨ ਤੱਕ ਤੇ ਟੈਕਸ ਲੱਗਿਆ ਹੋਇਆ। ਜਿਹੜੀਆਂ 4, 5 ਕੁਇੰਟਲ ਲੱਕੜਾਂ ਦੇ ਵਿੱਚ ਉਹਦਾ ਸੰਸਕਾਰ ਕੀਤਾ ਜਾਂਦਾ, ਤਾਂ ਉਸ ਸੰਸਕਾਰ ਦੇ ਵਿੱਚ ਵੀ ਤੈਨੂੰ ਟੈਕਸ ਆਉਂਦਾ। ਤਾਂ ਤੈਨੂੰ ਅਸੀਂ ਸਵਾਲ ਕਿਉਂ ਨਾ ਪੁੱਛੀਏ? ਜਵਾਬ ਦੇ ਖਾਂ।
ਜਵਾਬ ਦੇ ਮੇਰਾ ਵੀਰ, 9ਵੀਂ 10ਵੀਂ ਦੀ ਗੱਲ ਛੱਡ ਦੇ, ਤੈਨੂੰ ਜਿਹੜਾ ਨਹੀਂ ਪੜ੍ਹਿਆ ਲਿਖਿਆ ਉਹ ਵੀ ਟੈਕਸ ਦੇ ਕੇ ਤੈਨੂੰ ਉਹ ਕਰਦਾ। ਲੋਕ ਸਾਡੀਆਂ ਧੀਆਂ ਭੈਣਾਂ ਨਰਮਾ ਚੁੱਕਦੀਆਂ, ਪਿਓ ਬਿਮਾਰ ਪਿਆ, ਮਾਂ ਬਿਮਾਰ ਪਈ ਆ, ਘਰ ਉਹਨਾਂ ਦੇ ਸਿਰ ਤੇ ਚੱਲੀ ਜਾਂਦਾ। ਉਹਨਾਂ ਨੂੰ ਪੁੱਛ 10 ਕਿਵੇਂ ਪਾਸ ਕਰਨਗੀਆਂ, ਪੁੱਛ ਪੁੱਛਗਾ ਕਿਵੇਂ ਪੁੱਛੇਗਾ? 10ਵੀਂ ਦੇ ਪੇਪਰ ਆਉਣਗੇ, ਜਿਹੜੀ ਤੂੰ 10ਵੀਂ ਕਲਾਸ ਦੀ ਗੱਲ ਕੀਤੀ ਆ, ਉਹਦੀ ਐਗਜ਼ਾਮੀਨੇਸ਼ਨ ਫੀਸ ਹੁੰਦੀ ਆ। ਉਹ ਐਗਜ਼ਾਮੀਨੇਸ਼ਨ ਫੀਸ ਦੇਣ ਨੂੰ ਕਈਆਂ ਕੋਲ ਪੈਸੇ ਨਹੀਂ ਹੁੰਦੇ। ਤੂੰ ਜਵਾਬ ਦੇ। 10 ਪੜ੍ਹਿਆ ਗੱਲ ਨਾ ਕਰੇ ਤੇਰੇ ਨਾਲ, ਕੌਣ ਆ ਤੂੰ? ਮੈਂ ਫਿਰ ਤੋਂ ਕਹਿ ਰਿਹਾ, ਤੂੰ ਗੋਲਾ ਇੱਕ ਲੋਕਾਂ ਦਾ। ਮਲੋਟ ਤੋਂ ਮੈਂ ਜਿੱਤੂ 27 ਦੇ ਵਿੱਚ, ਮਹਾਰਾਜ ਨੇ ਜੇ ਸਿਰ ਤੇ ਹੱਥ ਰੱਖਿਆ, ਲੋਕਾਂ ਨੇ ਸਿਰ ਤੇ ਹੱਥ ਰੱਖਿਆ, ਤਾਂ ਮੈਂ ਗੋਲਾ ਹੋਊਂਗਾ ਮਲੋਟ ਦੇ ਲੋਕਾਂ ਦਾ। ਮੈਂ ਤਾਂ ਅੱਜ ਹੀ ਗੋਲਾ, ਕਿਉਂਕਿ ਮੈਂ ਤੁਰਿਆ ਫਿਰਦਾ ਉੱਥੇ। ਤਾਂ ਮੇਰੇ ਵੀਰ, ਮਾਲਕ ਹੁੰਦੇ ਨੇ ਜਿਹੜੇ, ਹਾਂ ਤੁਹਾਡਾ ਕੋਈ ਤੁਹਾਨੂੰ ਮਾਲਕ ਆ ਕੇ ਨਜਾਇਜ਼ ਗੱਲ ਕਰ ਰਿਹਾ, ਤੁਸੀਂ ਉਹਨੂੰ ਜਵਾਬ ਦੇ ਆ, ਤੁਸੀਂ ਉਹਨੂੰ ਕਹਿ ਸਕਦੇ ਆ ਵੀ ਨਹੀਂ ਜੀ ਨਹੀਂ। ਜੇ ਬਾਗ ਦੇ ਵਿੱਚ ਕੋਈ ਕਮੀ ਪੇਸ਼ੀ ਆਈ ਹੈ ਮੈਨੂੰ ਦੱਸੋ। ਜੇ ਬਾਗ ਦੇ ਵਿੱਚੋਂ ਫਲ ਤਾਂ ਦੂਰ ਦੀ ਗੱਲ ਆ, ਜੇ ਇਸ ਬਾਗ ਦੇ ਵਿੱਚੋਂ ਟਮਾਟਰ ਤੱਕ ਹਿੱਲਿਆ ਜਾਂ ਕਿੰਨੂ ਤੱਕ ਹਿੱਲਿਆ, ਫਿਰ ਸਾਨੂੰ ਦੱਸੋ। ਆ ਜਿਹੜੀਆਂ ਗੱਲਾਂ ਕਰ ਰਹੇ ਆ, ਗੱਲਾਂ ਨਜਾਇਜ਼ ਕਰ ਰਿਹਾ ਤੂੰ। ਲੋਕਾਂ ਦਾ ਜਿਹੜਾ ਕਹਿ ਲੋ, ਲੋਕਾਂ ਦਾ ਸਤਿਕਾਰ ਕਰਨ ਦੀ ਬਜਾਏ ਜਿਹੜੇ ਲੋਕਾਂ ਨੇ ਤੇਰੇ ਤਿੰਨ ਅੱਖਰ ਲਾਏ ਆ MLA, ਉਹਨਾਂ ਲੋਕਾਂ ਦੇ ਤੂੰ ਪੈਰ ਚੁੰਮ, ਤੂੰ ਉਲਟਾ ਉਹਨਾਂ ਨੂੰ ਅੱਖਾਂ ਵਿਖਾ ਰਿਹਾ, ਤੂੰ ਡਰਾ ਰਿਹਾ, ਧਮਕਾ ਰਿਹਾ। ਠੀਕ ਆ, ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਜਦੋਂ ਤੁਹਾਡੇ ਘਰ ਕੋਈ ਬੱਚਾ ਜਨਮ ਲੈਂਦਾ, ਉਹਦੇ ਲੱਡੂ ਵੰਡਦੇ ਆ, ਚਾਹੇ ਤੁਸੀਂ ਉਹਦੇ ਪਤਾਸੇ ਵੰਡਦੇ ਆ, ਉਹਦਾ ਟੈਕਸ ਇਹਨਾਂ MLA ਨੂੰ ਜਾਂਦਾ, ਇਹਨਾਂ ਨੌਕਰੀ ਵਾਲਿਆਂ ਨੂੰ ਜਾਂਦਾ। ਜਦੋਂ ਕੋਈ ਚਾਹੇ ਬਜ਼ੁਰਗ ਚਾਹੇ ਨੌਜਵਾਨ ਉਹ ਦੁਨੀਆ ਛੱਡਦਾ, ਉਹਦੇ ਕਫਨ ਤੇ ਟੈਕਸ ਲੱਗਿਆ ਹੋਇਆ ਇਹਨਾਂ ਦੇ ਖਾਤਿਆਂ 'ਚ ਜਾਂਦਾ। ਉਹਦੇ ਲੱਕੜਾਂ ਤੇ ਟੈਕਸ ਲੱਗ ਜਾਂਦਾ, ਉਹ ਤੁਹਾਡੇ ਇਹਨਾਂ ਦੇ ਖਾਤਿਆਂ 'ਚ ਜਾਂਦਾ। ਜਦੋਂ ਤੁਸੀਂ ਫੁੱਲ ਚੁਗਣ ਜਾਂਦੇ ਆ ਤਾਂ ਰਿਸ਼ਤੇਦਾਰ ਤੁਹਾਡੇ ਆਉਂਦੇ ਆ, ਉਹ ਤੇਲ ਪਵਾ ਕੇ ਆਉਂਦੇ ਆ ਮੋਟਰਸਾਈਕਲ ਕਾਰਾਂ ਦੇ ਵਿੱਚ, ਉਹਦਾ ਟੈਕਸ ਇਹਨਾਂ ਦੇ ਖਾਤਿਆਂ 'ਚ ਜਾਂਦਾ, ਉਹ ਤਨਖਾਹ ਲੈ ਕੇ ਜਾਂਦੇ ਸਾਡੇ ਕੋਲੋਂ। ਇੱਕ ਇੱਥੇ ਜਿਹੜਾ ਵਿਅਕਤੀ ਜੰਮਦਾ ਉਹ ਤਾਂ ਪੈਸੇ ਦਿੰਦਾ ਹੀ ਦਿੰਦਾ, ਮਰਨ ਤੋਂ ਬਾਅਦ ਵੀ ਤੁਹਾਨੂੰ ਉਹ ਟੈਕਸ ਬਹੁਤ ਦੇ ਕੇ ਜਾਂਦਾ। ਉਹਦੇ ਫੁੱਲ ਚੁਗਣ ਦੇ ਟੈਕਸ ਆ, ਉਹਦੇ ਸੰਸਕਾਰ ਦੇ ਟੈਕਸ ਆ, ਔਰ ਉਹਦੇ ਭੋਗ ਦਾ ਟੈਕਸ ਆ। ਜਿਹੜਾ ਸਮਾਨ ਆਉਂਦਾ, ਆਪਾਂ ਕਹਿੰਦੇ ਰੋਟੀ ਦਾਲ ਫੁਲਕਾ, ਉਹ ਚੋਂ ਟੈਕਸ ਆਉਂਦਾ ਤੁਹਾਨੂੰ। ਦੱਸੋ, ਇੱਥੇ ਜਵਾਬ ਦਿਓ। ਜਿਹੜੇ ਸਿਲੰਡਰ ਤੱਕ ਲੈਂਦੇ ਅਸੀਂ, ਉਹ ਚੋਂ ਟੈਕਸ ਜਾਂਦਾ। ਤੂੰ ਇੱਕ ਨੌਕਰ ਹੋ ਕੇ ਲੋਕਾਂ ਨੂੰ ਗੱਲਾਂ ਕਰੇ ਯਾਰ, ਕਿਹੜੀ ਗੱਲ ਹੈ ਤੇਰੇ ਵਿੱਚ? ਕਮਾਲ ਹੋ ਗਈ ਯਾਰ, ਹੈਂ ਦੱਸ। ਆਵਾਂ ਜਾਵਾਂ ਕੁਰਸੀ ਬਦਲੇ, ਮੇਰਾ ਕੰਮ ਨਾ ਲੋਕਾਂ ਵਿੱਚ ਕੋਈ। ਤੇ ਜਦੋਂ ਫੁੱਲ ਪਾਉਣ ਜਾਂਦੇ ਆ, ਕੋਈ ਹਰਿਦੁਆਰ ਜਾਂਦਾ ਰਿਹਾ, ਕੋਈ ਕਿਤੇ ਜਾਂਦਾ ਰਿਹਾ, ਉਹ ਵੀ ਗੱਡੀ ਕਰਾ ਕੇ ਜਾਂਦੇ ਆ, ਬੱਸ ਤੇ ਜਾਂਦੇ, ਉਹਦਾ ਵੀ ਟੈਕਸ ਦਿੰਦਾ। ਉਹ ਵਿਅਕਤੀ ਜਿਹੜਾ ਦੁਨੀਆ ਛੱਡ ਕੇ ਗਿਆ, ਟੈਕਸ ਬਾਰੇ ਜਾਂ ਤਾਂ ਪੁੱਛੋ ਤੇ ਜਾਂ ਵੋਟ ਵਾਰੀ ਪੁੱਛੋ ਕਿ ਜਿਹੜੀ ਵੋਟ ਆ ਭਾਈ, ਉਹ ਸਾਨੂੰ ਅਨਪੜ੍ਹ ਬੰਦਾ ਪਾ ਰਿਹਾ ਕਿ ਪੜ੍ਹਿਆ ਲਿਖਿਆ ਪਾ ਰਿਹਾ। ਮੈਂ ਜਿਹੜੇ ਭਰਾ ਪੜ੍ਹੇ ਲਿਖੇ ਆ, ਮੈਂ ਉਹਨਾਂ ਨੂੰ ਕੋਈ ਗਲਤ ਨਹੀਂ ਬੋਲਦਾ। ਜਿਹੜਾ ਇਹ ਇੱਕ ਐਮਐਲਏ ਆ, ਇਹਨੂੰ ਇਸ ਟਾਈਮ ਰਾਜਿਆਂ ਵਾਲੀ ਫੀਲਿੰਗ ਆ ਚੁੱਕੀ ਆ, ਕਿਉਂਕਿ ਇਹ ਫੋਨ ਕਰਦਾ, ਡੀਸੀ ਸਾਹਿਬ ਫੋਨ ਸੁਣਦੇ, ਐਸਐਸਪੀ ਸਾਹਿਬ ਫੋਨ ਸੁਣਦੇ ਆ, ਐਸਐਚਓ ਤੱਕ ਨੂੰ ਤੇ ਐਸਐਚਓ ਨੂੰ ਫੋਨ ਕਰਦਾ, ਉਹਨੂੰ ਇਹ ਕਿੱਦਾਂ ਦਾ ਬੋਲਦਾ ਹੋਊਗਾ? ਜਿਹੜੇ ਮਾਲਕਾਂ ਨੂੰ ਇਹ ਖੁਦ ਬੋਲ ਰਿਹਾ, ਤਾਂ ਜਿਹੜੇ ਮਾਲਕਾਂ ਨੇ ਐਸਐਚਓ ਤੱਕ ਰੱਖੇ, ਇਹਨਾਂ ਤੱਕ ਰੱਖੇ, ਲੋਕਾਂ ਨੂੰ ਟੈਕਸ ਦੇ ਕੇ ਤਨਖਾਹਾਂ ਦਿੰਦੇ ਆ, ਉਹਨਾਂ ਨੂੰ ਕਿੱਦਾਂ ਬੋਲਦਾ ਹੋਊਗਾ? ਤੇ ਇਹਨਾਂ ਨੂੰ ਇਹ ਲੱਗਦਾ ਕਿ ਮੈਂ ਰਾਜਾ। ਨਹੀਂ ਵੀਰ, ਤੂੰ ਆ 4 ਸਾਲ ਦੀ ਪ੍ਰਾਹੁਣੀ ਜਿੰਦੇ, ਤੂੰ ਐਵੇਂ ਨਾ ਕਿਤੇ ਮਾਣ ਕਰੀਂ, 1 ਸਾਲ ਰਹਿ ਗਿਆ, 4 ਸਾਲ ਤੇਰੇ ਬੀਤ ਗਏ ਆ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਤੁਸੀਂ ਜਦੋਂ ਹੁਣ ਵੋਟ ਪਾਉਣਾ, ਤੁਹਾਡੀ ਜਿਹੜੀ ਧੀ ਤੁਹਾਨੂੰ ਮੰਜੇ 'ਚ ਪਈ ਰੋਂਦੀ ਆ ਵੇਖ ਕੇ ਕਿ ਮੇਰਾ ਬਾਪੂ ਮੰਜੇ 'ਚ ਪਿਆ, ਮੇਰੀ ਮਾਂ ਮੰਜੇ 'ਚ ਪਈ ਆ, ਉਹ ਇਹ ਪੜ੍ਹਨ ਲਿਖਣ ਦੀ ਉਮਰ ਦੇ ਵਿੱਚ ਖੇਤ ਤੁਰੀ ਫਿਰਦੀ ਆ, ਉਹਦੇ ਮੂੰਹ ਵੱਲ ਵੇਖ ਕੇ ਵੋਟ ਪਾਓ ਜੇ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੇਰੀ ਤਮੰਨਾ ਹੈ ਕਿ ਸਾਡੀਆਂ ਧੀਆਂ ਭੈਣਾਂ ਨੂੰ ਸ਼ਗਨ ਸਕੀਮ ਨਹੀਂ, ਨੌਕਰੀਆਂ ਮਿਲਣੀਆਂ ਚਾਹੀਦੀਆਂ। ਸਾਡੀਆਂ ਧੀਆਂ ਭੈਣਾਂ ਦੇ ਅਰਮਾਨ ਤੱਕ ਵਿੱਚ ਰਹਿ ਜਾਂਦੇ ਆ, ਇਹੋ ਜਿਹੇ ਐਮਐਲਏ ਅਰਮਾਨ ਮਾਰ ਦਿੰਦੇ ਆ। ਕਈ ਧੀਆਂ ਭੈਣਾਂ ਇਹੋ ਜਿਹੀਆਂ ਸਾਡੀਆਂ ਲੱਖਾਂ ਦੇ ਚੂੜੇ ਪਾਉਂਦੀਆਂ ਤੇ ਕਈ ਭੈਣਾਂ ਸਾਡੀਆਂ ਇਹੋ ਜਿਹੀਆਂ ਵਿਆਹ ਦਿਨ ਬੰਗਾਂ ਤੱਕ ਨਹੀਂ ਪੈਂਦੀਆਂ ਉਹਨਾਂ ਦੇ ਹੱਥਾਂ 'ਚ। ਵੀਰੇ, ਮੈਂ ਉਹਨਾਂ ਬਾਰੇ ਸੋਚੀ ਜਾਂਦਾ। ਕਈ ਇੱਥੇ ਇਹੋ ਜਿਹੇ 3-3 ਲੱਖ ਦੇ ਬੂਟ ਪਾਉਂਦੇ ਮੁੱਖ ਮੰਤਰੀ ਵਰਗੇ, ਤੇ ਠੰਡਾਂ ਦੇ ਵਿੱਚ ਲੋਕ ਤੁਹਾਡੇ ਬੱਚੇ ਕਹਿੰਦਾ ਡੈਡੀ ਮੈਂ ਬੂਟ ਲੈਣੇ ਆ। ਸੁਣ ਇੱਧਰ ਗੱਲ, ਕਹਿੰਦਾ ਡੈਡੀ ਮੈਂ ਬੂਟ ਲੈਣੇ ਆ, ਤੇ ਤੇਰੇ ਕੋਲ ਬੂਟ ਦਵਾਉਣ ਨੂੰ ਪੈਸੇ ਨਹੀਂ। ਉਹ ਨੰਗੇ ਜਿਹੜਾ ਠੰਡ 'ਚ ਪੈਰ ਠਾਰਦਾ ਫਿਰਦਾ, ਉਹ ਆਪਦੇ ਬੱਚੇ ਵੱਲ ਵੇਖ ਕੇ ਵੋਟ ਪਾਈਂ। ਇਹਨਾਂ ਹੰਕਾਰੀ ਲੋਕਾਂ ਨੂੰ ਵੋਟ ਪਾਉਂਗੇ, ਕਮਾਲ ਹੋ ਗਈ ਤੁਹਾਡੀ। ਤਾਂ ਮੈਂ ਜਿਹੜਾ ਚਰਨਜੀਤ ਸਿੰਘ ਚੰਨੀ ਆ ਭਰਾਵੋ, ਚਰਨਜੀਤ ਸਿੰਘ ਚੰਨੀ ਕਿਤੇ ਉਹ ਨਾ ਲਾ ਲਓ ਜੇ। ਚਰਨਜੀਤ ਸਿੰਘ ਚੰਨੀ ਜਿਹੜਾ ਇਹਨਾਂ ਝਾੜੂ ਵਾਲਿਆਂ ਦਾ ਐਮਐਲਏ ਆ, ਮੈਂ ਉਹਦੀ ਗੱਲ ਕਰ ਰਿਹਾ। ਇਹਨਾਂ ਵਰਗਿਆਂ ਦਾ ਹੰਕਾਰ ਤੋੜੋ ਤਾਂ ਇਹਨਾਂ ਨੂੰ ਪਤਾ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।